ਲੱਭ ਕੇ ਕੋਈ ਨੌਕਰੀ ਤੂੰ ਸਾਹਬ ਬਣ ਜਾ, ਪਿੰਡ ਬੜਾ ਔਖਾ ਮਿੱਟੀ ਨਾਲ ਮਰਨਾ। ਮੈਂ ਆਪ ਚੰਡੀਗੜ੍ਹ ਰਹਿੰਦਾ ਜੀ, ਤਾਂ ਸਾਨੂੰ ਉਰੇ ਆ ਕੇ ਐਦਾਂ ਹੀ ਲੱਗ ਰਿਹਾ ਵੀ ਲੋਕ ਸਮੁੰਦਰ 'ਚ ਰਹਿ ਰਹੇ ਨੇ, ਕੋਈ ਰਸਤਾ ਨਹੀਂ ਹੈਗਾ ਇਹਨਾਂ ਨੂੰ ਲੱਗਿਆ ਹੋਇਆ, ਬਈ ਕਿਸ਼ਤੀਆਂ ਦੇ ਥਰੂ ਹੀ ਜਾਣਾ ਪੈ ਰਿਹਾ। ਤੇ ਉਰੇ ਤਾਂ ਤੁਸੀਂ ਇਹ ਦੇਖੋ ਵੀ ਕਿਸ਼ਤੀ ਦਾ ਜਾਣਾ ਵੀ ਔਖਾ ਹੋਇਆ ਹੋਇਆ।
ਕਲਾਕਾਰੀ ਤਾਂ ਇੱਕ ਕਿੱਤਾ ਉਹ ਤਾਂ ਹੈ ਹੀ ਹੈ, ਪਰ ਮੈਨੂੰ ਲੱਗਦਾ ਆਪਦਾ ਪੰਜਾਬ ਉਸ ਤੋਂ ਪਹਿਲਾਂ ਤਾਂ ਪੰਜਾਬ ਕਿ ਜਿਹਨੇ ਇੰਨੇ ਜੋਗਾ ਕੀਤਾ।
ਮੇਰਾ ਮੰਨਣਾ ਤਾਂ ਇਹੀ ਹੈ ਜੀ ਬਈ ਕਿਤੇ ਵੀ ਕਿਸੇ ਨਾਲ ਵੀ, ਉਹ ਪੰਜਾਬ 'ਚ ਹੀ ਨਹੀਂ, ਜੇ ਬਾਹਰ ਕਿਤੇ ਹਰਿਆਣੇ 'ਚ ਵੀ, ਕੇਰਲਾ 'ਚ ਵੀ, ਕਿਤੇ ਵੀ ਲੋੜ ਹੈ ਤਾਂ ਪੰਜਾਬੀ ਖੜਦੇ ਹੀ ਨੇ, ਤੇ ਅਸੀਂ ਅੱਜ ਵੀ ਖੜੇ ਹਾਂ ਪੰਜਾਬ ਲਈ, ਤਾਂ ਫਿਰ ਕਿਉਂ ਨਹੀਂ ਖੜਾਂਗੇ।
ਐਡਾ ਨੁਕਸਾਨ ਜਰ ਕੇ ਵੀ ਅਗਲੇ ਘਰਾਂ 'ਚ ਬੈਠੇ ਨੇ, ਠੀਕ ਹੈ, ਜਿਹੜੇ ਹੁਣ ਆਪਦੇ ਘਰਾਂ 'ਚ ਬੈਠੇ ਆ, ਜਿਹੜੇ ਇੱਥੇ ਨਹੀਂ ਆ ਸਕਦੇ ਉਹਨਾਂ ਵਾਸਤੇ ਲਾਹਨਤਾਂ ਵੀਰੇ, ਜਿਹੜੇ ਇਹ ਉਰੇ ਬੈਠੇ ਨੇ ਇਹਨਾਂ ਵਾਸਤੇ ਚੜ੍ਹਦੀ ਕਲਾ ਵੀਰੇ।
ਲੋਕ ਆਪਣੇ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ ਜੀ ਵਿਚਾਰੇ, ਫੇਰ ਵੀ ਇੰਨਾ ਪਾਣੀ ਭਰਿਆ ਹੋਇਆ, ਤੁਸੀਂ ਦੇਖ ਸਕਦੇ ਹੋ ਉੱਧਰ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ, ਫਿਰ ਵੀ ਉਹ ਕਹਿੰਦੇ ਵੀ ਘਰ।
ਫਿਰ ਵੀ ਘਰ ਨਹੀਂ ਕਹਿੰਦੇ ਵੀ ਯਾਰ ਇਹੀ ਸਾਡੇ ਕੋਲੇ, ਜੇ ਇਹ ਛੱਡਤਾ ਫਿਰ ਕੀ ਰਹੂ।
ਤੇ ਗੱਲ ਹੈ ਵੀ ਸੱਚੀ ਹੈ, ਤੁਸੀਂ ਆਪ ਸੋਚ ਕੇ ਦੇਖੋ ਜੇ ਸਾਡੇ ਘਰ 'ਚ ਇੰਨਾ ਇੰਨਾ ਪਾਣੀ ਆ ਜੇ, ਸਾਡਾ ਸਾਰਾ ਸਮਾਨ, ਕਾਗਜ਼ ਪੱਤਰ, ਗਹਿਣਾ ਗੱਟਾ ਜੋ ਵੀ ਜੋੜਿਆ ਹੁੰਦਾ, ਸਾਰਾ ਕੁਝ ਪਾਣੀ 'ਚ ਹੈ।
ਹੁਣ ਸਰਕਾਰਾਂ ਤਾਂ ਪਿੱਛੇ ਹਟ ਕੇ ਕਹਿ ਦੇਣਗੀਆਂ ਜੀ ਹਲੇ ਜੀ ਮਾਲੀ ਹਾਲਤ ਠੀਕ ਨਹੀਂ, ਹਲੇ ਰਸਤੇ ਠੀਕ ਨਹੀਂ, ਪਹੁੰਚਾਂਗੇ, ਬਟ ਇਹ ਗੱਲ ਅਸੀਂ ਨਹੀਂ ਨਾ ਕਹਿ ਸਕਦੇ। ਸਾਨੂੰ ਤਾਂ ਇਹ ਆ ਵੀ ਜਿੱਥੇ ਤੱਕ ਪਰਮਾਤਮਾ ਸਾਨੂੰ ਪਹੁੰਚਦਾ ਕਰੂਗਾ ਉੱਥੇ ਤੱਕ ਆਪਾਂ ਕੋਸ਼ਿਸ਼ ਕਰਕੇ ਜ਼ਰੂਰ ਪਹੁੰਚਾਂਗੇ, ਤੇ ਜਿਹੜੀ ਮਦਦ ਆ ਉਹ ਹਰ ਇੱਕ ਚਿਹਰੇ ਤੱਕ, ਹਰ ਇੱਕ ਜਿਵੇਂ ਕਹਿੰਦੇ ਨਾ ਰੋਟੀ ਆ ਜਿਹੜੀ, ਉਹ ਹਰ ਇੱਕ ਢਿੱਡ ਤੱਕ ਪਹੁੰਚਦੀ ਕਰਾਂਗੇ।
ਇਸ ਵੇਲੇ ਅਸੀਂ ਜੱਲੋਕੇ ਪਿੰਡ ਦੇ ਵਿੱਚ ਹਾਂ, ਖਾਸ ਕਰ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਕਿਸ਼ਤੀ ਦਾ ਜਾਣਾ ਕਿੰਨਾ ਕੁ ਮੁਸ਼ਕਲ ਆ, ਕਿਉਂਕਿ ਅਕਸਰ ਕਿ ਪਾਣੀ ਆ ਗਿਆ ਤਾਂ ਉੱਥੇ ਸਮਾਨ ਕਿਸ਼ਤੀਆਂ ਦੇ ਨਾਲ ਪਹੁੰਚਾਇਆ ਜਾਵੇ, ਪਰ ਕਿਸ਼ਤੀ ਦਾ ਜਾਣਾ ਕਿੰਨਾ ਕੁ ਮੁਸ਼ਕਲ ਆ ਇਹ ਤੁਸੀਂ ਦੇਖ ਸਕਦੇ ਹੋ ਕਿ ਵੀਰ ਹੋਰੇ ਖੁਦ ਆਪ ਜਿਹੜੇ ਆ ਉਹ ਕਿਸ਼ਤੀ ਖਿੱਚ ਰਹੇ ਨੇ, ਇੱਕ ਬਾਈ ਹੋਰੇ ਪਿੱਛੇ ਲੱਗੇ ਹੋਏ ਨੇ, ਇਹਦੇ ਵਿੱਚ ਜਿਹੜਾ ਹੈਗਾ ਉਹ ਸਮਾਨ ਆ, ਕਿਉਂਕਿ ਇਹ ਵੀਰ ਹੋਰੇ ਦੱਸਦੇ ਨੇ ਕਿ ਇੱਥੇ ਦੋ ਪਿੰਡ ਨੇ ਜਿਨ੍ਹਾਂ ਪਿੰਡਾਂ ਤੱਕ ਲੋਕਾਂ ਦਾ ਪਹੁੰਚਣਾ ਬਹੁਤ, ਸੇਵਾਦਾਰਾਂ ਦਾ ਪਹੁੰਚਣਾ ਤਾਂ ਬਹੁਤ ਮੁਸ਼ਕਲ ਹੈ। ਖੁਦ ਵੀ ਬੜੀ ਮੁਸ਼ਕਲ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਜਿਹੜੇ ਹੈਗੇ ਆ ਉਹ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਆਪ ਪਹੁੰਚਦੇ ਨੇ। ਨਿਰਪੱਖ ਐਡ ਦੀ ਟੀਮ ਜਿਹੜੀ ਹੈਗੀ ਆ ਸਾਰੀ ਅੱਜ ਇੱਥੇ ਪਹੁੰਚੇ ਨੇ ਸੇਵਾ ਕਰਨ ਦੇ ਲਈ। ਬਾਈ ਹੋਰੇ ਸਾਡੇ ਨਾਲ ਨੇ, ਬਾਈ Gurtaj ਹੋਰੀ ਸਾਡੇ ਨਾਲ ਹੋਣਗੇ, ਗਗਨ ਬਾਈ ਸਾਡੇ ਨਾਲ ਆ, ਰੋਮਨ ਬਾਈ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਆਪਾਂ ਕੱਲ ਪਰਸੋਂ ਵੀ ਉਹਨਾਂ ਪਿੰਡਾਂ 'ਚ ਫਿਰਦੇ ਸੀ, ਉੱਥੇ ਤਾਂ ਹਾਲਾਂਕਿ ਜਾਣਾ ਆਸਾਨ ਸੀ, ਕਿਸ਼ਤੀ ਦੇ ਨਾਲ ਸੁਖਾਲਿਆਂ ਪਹੁੰਚਿਆ ਜਾਂਦਾ ਸੀ, ਪਰ ਇੱਥੇ ਤਾਂ ਮੈਨੂੰ ਲੱਗਦਾ ਹਾਲਾਤ ਬਦ ਤੋਂ ਬੱਤਰ ਨੇ।
ਬਾਈ ਜੀ ਬਹੁਤ ਬੁਰਾ ਹਾਲ ਆ। ਅੱਜ ਅਸੀਂ ਵੀ ਇੱਧਰ ਆਏ ਆ ਤੇ ਇੱਧਰ ਦੇਖੋ ਵੀ ਬਾਈ ਹੁਣੀ ਕਿਸ਼ਤੀ ਖਿੱਚ ਰਹੇ ਨੇ, ਦੋ ਜਣੇ ਪਿੱਛੇ ਧੱਕਾ ਲਾ ਰਹੇ ਨੇ। ਬਹੁਤ ਬੁਰਾ ਹਾਲ ਆ ਕਿਉਂਕਿ ਕਿਤੇ ਕਮਾਦ ਵਿੱਚ ਚੜ ਜਾਂਦੀ ਆ, ਕਿਤੇ ਝੋਨੇ ਵਿੱਚ ਚੜ ਜਾਂਦੀ ਆ। ਬਹੁਤ ਜ਼ਿਆਦਾ ਹਾਲਾਤ ਬਦ ਤੋਂ ਬਦਤਰ ਨੇ ਇਹ ਇਸ ਪਿੰਡ ਦੇ। ਦੋ ਪਿੰਡ ਆ ਜੱਲੋਕੇ ਤੇ ਇੱਕ ਇਹਨਾਂ ਦੇ ਨਾਲ ਹੋਰ ਪਿੰਡ ਆ, ਤੇ ਇੱਕ ਨਾਲ ਖਾਸ ਕਰਕੇ ਕਾਲੇ ਕੇ, ਤੇ ਇੱਕ ਢਾਣੀਆਂ ਇੱਥੇ। ਉਹ ਲੋਕਾਂ ਤੱਕ ਮਦਦ, ਆਹ ਦੇਖੋ ਜੀ ਆਪਾਂ ਸਾਰੀ ਮਦਦ ਲੈ ਕੇ ਜਾ ਰਹੇ ਆ, ਜਿਵੇਂ ਸਰਪੰਚ ਢਿੱਲੋਂ ਸਾਹਿਬ ਆਏ ਨੇ, ਨਿਰਪੱਖ ਹੈਡ ਦੀ ਟੀਮ ਆਈ ਆ, ਸਾਰੇ ਬੰਦੇ ਆਏ ਨੇ, ਤੇ ਬਹੁਤ ਜਾਣਾ ਔਖਾ ਤੇ ਬਹੁਤ ਸਟਰਗਲ ਨਾਲ ਕਰਕੇ ਜਾਣਾ ਪੈਂਦਾ ਪਿੰਡਾਂ ਦੇ ਵਿੱਚ, ਹਾਲਾਤ ਬਹੁਤ ਮਾੜੇ ਨੇ।
ਹਾਲੇ ਤੱਕ ਜਿਵੇਂ ਦੱਸਦੇ ਨੇ ਕਿ ਹਾਲੇ ਤੱਕ ਪਹੁੰਚਿਆ ਵੀ ਕੋਈ ਹੈ ਨਹੀਂ
ਬਈ ਇਸ ਵਕਤ ਸਾਨੂੰ ਜਿੱਥੋਂ ਤੱਕ ਅਸੀਂ ਪਤਾ ਕੀਤਾ ਹੀ ਹੈ ਪਿੰਡਾਂ ਦੇ ਵਿੱਚ ਕੋਈ ਨਹੀਂ ਪਹੁੰਚਿਆ। ਇੱਕ ਖਾਸ ਗੱਲ ਹੋਰ ਦੱਸਦਾ ਕਿ ਇੱਕ ਕਾਲੇ ਕਏ ਦੀ ਮਾਤਾ ਬਜ਼ੁਰਗ ਆ, ਉਹਦੀ ਬਾਂਹ ਟੁੱਟ ਗਈ ਹੈ ਇਸ ਵਕਤ, ਬਾਂਹ ਟੁੱਟੀ ਗਈ ਆ, ਮੋਢਾ ਉਤਰਿਆ ਉਹਦਾ, ਤੇ ਉਹਨੂੰ ਫਸਟ ਏਡ ਵਾਸਤੇ ਕੋਈ ਉੱਥੇ ਨਹੀਂ ਪਹੁੰਚੀ, ਕੋਈ ਟੀਮ ਨਹੀਂ ਹਲੇ ਤੱਕ ਹੈਗੀ, ਉਹਨੂੰ ਲਿਜਾਣ ਵਾਸਤੇ ਕੋਈ ਮੋਟਰ ਬੋਟ ਨਹੀਂ ਹੈਗੀ। ਅਸੀਂ ਚਾਰਾਂ ਪੰਜਾਂ ਦਿਨਾਂ ਤੋਂ ਪ੍ਰਸ਼ਾਸਨ ਨੂੰ ਇਹੀ ਬੇਨਤੀਆਂ ਕਰ ਰਹੇ ਹਾਂ, ਜਿਵੇਂ ਬਸਤੀ ਕਿਸ਼ਨ ਸਿੰਘ ਵਾਲੀ ਹੈਗੀ ਆ ਜਾਂ ਜੱਲੋਕੇ ਪਿੰਡ ਆ ਜਾਂ ਬੰਡਾਲਾ ਪਿੰਡ ਆ। ਕੱਲ ਬਈ ਬੰਡਾਲੇ ਪਿੰਡ ਦੇ ਇਹ ਹਾਲਾਤ ਸੀ, ਲੋਕਾਂ ਦੇ ਗਲਾ ਗਲਾ ਤੱਕਰ ਪਾਣੀ ਸੀਗਾ ਤੇ ਹੱਥ ਬਾਹਰ ਕੱਢ ਕੇ ਉਹ ਆ ਰਹੇ ਸੀ, ਫੋਨ ਤਾਂ ਚੱਕੇ ਸੀ, ਮਤਲਬ ਨਿਸ਼ਾਨੀਆਂ ਮੂਹਰੇ ਲਾ ਲਾ ਕੇ ਆ ਰਹੇ ਸੀ, ਪਰ ਪ੍ਰਸ਼ਾਸਨ ਨੇ ਹਾਲੇ ਤੱਕ ਇੱਥੇ ਕੋਈ ਵੀ ਮੋਟਰ ਬੋਟ ਮੁਹੱਈਆ ਨਹੀਂ ਕਰਵਾਈ ਜੀ। ਤੇ ਆਹ ਸਾਡੇ ਨਾਲ ਅੱਜ ਗੋਤਾਖੋਰ ਵੀਰ ਅਸੀਂ ਸਪੈਸ਼ਲ ਬੁਲਾਇਆ, ਤਾਂ ਕਰਕੇ ਗੋਤਾਖੋਰ ਵੀਰ ਆਇਆ, ਮੈਡੀਕਲ ਜਿਹੜੀ ਆਹ ਨਿਰਪੱਖ ਏਡ ਦੀ ਟੀਮ ਆਈ ਆ, ਨਾਲ ਬੋਟ ਲੈ ਕੇ ਆਏ ਆ, ਪਰ ਬੋਟ ਵੀ ਇੱਥੇ ਆ ਪਿੰਡਾਂ ਦੇ ਵਿੱਚ ਚੱਲਦੀ ਨਹੀਂ ਹੈਗੀ ਜੀ। ਬਹੁਤ ਮਾੜੇ ਹਾਲਾਤ ਨੇ ਜੀ।
ਬਾਈ Gurtaj ਹੋਰੇ ਮੇਰੇ ਨਾਲ ਨੇ। ਇਹਨਾਂ ਇਹਨਾਂ ਸਮਿਆਂ ਦੇ ਵਿੱਚ ਜਿਹੜੇ ਜਿਵੇਂ ਗੀਤਾਂ ਦੇ ਵਿੱਚ ਗੱਲ ਜਿਹੜੇ ਪੰਜਾਬ ਦੀ ਹੁੰਦੀ ਆ, ਤੁਹਾਡੇ ਵੀ ਗੀਤ ਦੇ ਵਿੱਚ ਪੰਜਾਬ ਦੀ ਗੱਲ ਹੁੰਦੀ ਕਿ ਉਹੀ ਪੰਜਾਬ ਆ, ਕਿਉਂਕਿ ਹਾਲਾਂਕਿ ਐਸੇ ਸਮਿਆਂ ਤੇ ਉਹ ਚੀਜ਼ਾਂ ਜਿਹੜੀਆਂ ਨੇ ਬੂਸਟ ਕਰਦੀਆਂ ਨੇ, ਕਿਉਂਕਿ ਪੰਜਾਬ ਹਰ ਇੱਕ ਦੇ ਨਾਲ ਖੜਦਾ, ਪਰ ਅੱਜ ਪੰਜਾਬ ਤੇ ਆਫਤ ਪਈ ਆ ਤਾਂ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ।
ਬਾਈ ਤੁਹਾਡੇ ਮੂਹਰੇ ਹੀ ਹੈ ਜੀ, ਤੁਸੀਂ ਦੇਖੀ ਹੋਊਗੀ ਇੱਕ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਹੈ ਬਈ, ਉਹ ਬੰਨ ਲਾਉਂਦੇ ਹੋਏ ਵੀ ਪਾਠ ਚੱਲ ਰਿਹਾ ਪੂਰਾ।
ਬਿਲਕੁਲ ਬਿਲਕੁਲ।
ਵੀ ਪੰਜਾਬ ਦੀ ਇੱਕ ਨਿਸ਼ਾਨੀ ਹੈ ਇਹ, ਨਿਸ਼ਾਨੀ ਤੁਹਾਡੇ ਸਾਹਮਣੇ ਆ ਵੀ ਹੁਣ ਵੀ ਇੰਨੇ ਹਾਲਾਤ ਮਾੜੇ ਹੋਏ ਹੋਏ ਨੇ, ਫੇਰ ਵੀ ਚੜ੍ਹਦੀ ਕਲਾ 'ਚ ਹੀ ਹੈ ਸਾਰੇ। ਤੇ ਮੇਰੀ ਸਾਰੇ ਆਪਣੇ ਯੂਥ ਨੂੰ ਵੀ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਮਦਦ ਕਰੋ ਜਿਹੜੇ ਪਿੰਡਾਂ ਨੂੰ ਲੋੜ ਹੈ, ਜਿੱਥੇ ਜਿੱਥੇ ਫਲੱਡ ਨੇ ਇਫੈਕਟ ਕੀਤਾ, ਸਾਰੇ ਜਗ੍ਹਾ ਪਹੁੰਚੋ ਤੁਸੀਂ, ਜਿੰਨੀ ਜੋ ਕੋਈ ਵੀ ਸੇਵਾ ਕਰ ਸਕਦੇ ਹੋ ਕਰੋ ਇੱਕ ਵਾਰ ਜ਼ਰੂਰ ਸਾਰੇ। ਹਾਂਜੀ।
ਤੁਹਾਡੇ ਪੰਜਾਬ ਦੇ ਤਾਂ ਫਿਰ ਦੋ ਬੋਲ ਬਾਈ ਜ਼ਰੂਰ ਹੋ ਜਾਣ, ਜਿਹੜੇ ਲੋਕ ਜਿਵੇਂ ਗੱਲ ਕਰਦੇ ਲੋਕਾਂ ਨੂੰ ਬੂਸਟ ਉਹ ਚੀਜ਼ਾਂ ਜਿਹੜੀਆਂ ਨੇ ਉਹ ਕਰਦੀਆਂ ਨੇ, ਪੰਜਾਬ ਦੀਆਂ ਰੀਲਾਂ ਚੱਲਦੀਆਂ ਨੇ ਵੀ ਯਾਰ ਹਾਂ ਯਾਰ ਉਹ ਜ਼ਰੂਰ ਉਹ ਚੀਜ਼।
ਇੱਕ ਮੇਰਾ ਗਾਣਾ ਆਇਆ ਸੀ ਸਿੱਧੂ ਵੀਰੇ ਨਾਲ, ਉਹਦੇ ਮੈਂ ਚਾਰ ਲਾਈਨਾਂ ਸੁਣਾ ਦਿੰਦਾ ਤੁਹਾਨੂੰ ਜੀ। ਕਹਿੰਦਾ, ਪਏ ਕੋਰੇ ਨੇ ਵੀ ਠੰਡ 'ਚ ਫਸਲ ਗਾਲਤੀ, ਗਰਮੀ ਨੇ ਧੁੱਪ 'ਚ ਸੀ ਮੱਤ ਮਾਰਤੀ, ਕਿੱਥੇ ਜਾਈਏ ਮਿਲਦਾ ਨੀ ਭਾ ਜੱਟ ਨੂੰ, ਸਰਕਾਰਾਂ ਜੱਟ ਦੀ ਆ ਜਿੰਦ ਰਾੜਤੀ, ਫੋਕੀ ਟੌਰ ਬਸ ਬਹੁਤੇ ਕਿੱਲਿਆਂ ਵਾਲੀ, ਫੋਕੀ ਟੌਰ ਬਸ ਬਹੁਤੇ ਕਿੱਲਿਆਂ ਵਾਲੀ, ਚੁੱਕ ਕਰਜ਼ਾ ਹੀ ਪੈਂਦਾ ਹੁਣ ਕੰਮ ਸਾਰਨਾ, ਲੱਭ ਕੇ ਕੋਈ ਨੌਕਰੀ ਤੂੰ ਸਾਹਬ ਬਣ ਜਾ, ਪਿੰਡ ਬੜਾ ਔਖਾ ਮਿੱਟੀ ਨਾਲ ਮਰਨਾ ਹੋ।
ਭਾਈ ਇਹਨਾਂ ਲੋਕਾਂ ਦੀ ਜ਼ਿੰਦਗੀ ਦੇਖ ਕੇ ਤਾਂ ਮੈਨੂੰ ਲੱਗਦਾ ਇਹ ਲੱਗਦਾ ਹੋਣਾ ਵੀ ਆਪਾਂ ਜਿਵੇਂ ਉਹ ਸ਼ਹਿਰਾਂ ਦੇ ਵਿੱਚ, ਮੁਹਾਲੀ ਚੰਡੀਗੜ੍ਹ ਸ਼ਹਿਰਾਂ ਦੇ ਵਿੱਚ ਬੈਠੇ ਹਾਂ, ਮਤਲਬ ਸ਼ਾਇਦ ਆਪਾਂ ਤਾਂ ਬਹੁਤ ਵੱਡੇ ਸਵਰਗ ਦੇ ਵਿੱਚ ਬੈਠੇ ਹਾਂ। ਇਹਨਾਂ ਲੋਕਾਂ ਦੀ ਜ਼ਿੰਦਗੀ ਦੇਖ ਕੇ ਤਾਂ ਇਹ ਅਹਿਸਾਸ ਹੁੰਦਾ।
ਵੀਰੇ ਸੱਚੀ ਗੱਲ ਆ, ਅਸੀਂ ਅੱਜ ਆਏ ਹੋਏ ਆ, ਮੈਂ ਆਪ ਚੰਡੀਗੜ੍ਹ ਰਹਿੰਦਾ ਜੀ, ਤਾਂ ਸਾਨੂੰ ਉਰੇ ਆ ਕੇ ਐਦਾਂ ਹੀ ਲੱਗ ਰਿਹਾ ਵੀ ਲੋਕ ਸਮੁੰਦਰ 'ਚ ਰਹਿ ਰਹੇ ਨੇ, ਕੋਈ ਰਸਤਾ ਨਹੀਂ ਹੈਗਾ ਇਹਨਾਂ ਨੂੰ ਲੱਗਿਆ ਹੋਇਆ, ਬਈ ਕਿਸ਼ਤੀਆਂ ਦੇ ਥਰੂ ਹੀ ਜਾਣਾ ਪੈ ਰਿਹਾ। ਤੇ ਉਰੇ ਤਾਂ ਤੁਸੀਂ ਇਹ ਦੇਖੋ ਵੀ ਕਿਸ਼ਤੀ ਦਾ ਜਾਣਾ ਵੀ ਔਖਾ ਹੋਇਆ ਹੋਇਆ, ਤੁਹਾਡੇ ਮੂਹਰੇ ਆਪਾਂ ਤੁਸੀਂ ਦਿਖਾ ਕੇ ਹਟੇ ਹੋਣੇ ਹੀ ਵੀ ਬਹੁਤ ਔਖੀ, ਸਰਵਾਈਵ ਕਰਨਾ ਬਹੁਤ ਔਖਾ ਹੈ। ਹਜੇ ਪਤਾ ਨਹੀਂ ਕਿੰਨਾ ਕੁ ਟਾਈਮ, ਜਿਸ ਹਿਸਾਬ ਨਾਲ ਪਾਣੀ ਚੜਿਆ ਹੋਇਆ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ ਸੁੱਕਣ ਨੂੰ।
ਕਿਉਂਕਿ ਕਿਸ਼ਤੀ ਵੀ ਆਪਾਂ ਨੂੰ ਕਿੱਧਰਲੇ ਪਰੇ ਪਾਸੇ ਹੀ ਲੈ ਗਈ ਸੀ, ਉਦੋਂ ਵਿੱਚ ਗਏ ਸੀ ਤਾਂ ਇੰਨਾ ਮਤਲਬ ਇੰਨੇ ਮੁਸ਼ੱਕਤ ਦੇ ਨਾਲ ਆ।
ਉਹ ਬਹੁਤ ਜ਼ਿਆਦਾ ਮੁਸ਼ੱਕਤ ਹੈ, ਤੁਹਾਡੇ ਮੂਹਰੇ ਹੀ ਹੈ ਜੀ ਸਾਰਾ ਕੁਝ। ਸਮਾਨ ਪਹੁੰਚਾਉਣਾ ਵੀ ਬੜਾ ਔਖਾ ਹੋਇਆ ਹੋਇਆ, ਕਈਆਂ ਕੋਲੇ ਪਿੰਡ ਚੋਂ ਰਾਸ਼ਨ ਮੁੱਕਿਆ ਹੋਇਆ ਜੀ, ਉੱਥੇ ਰਾਸ਼ਨ ਪਹੁੰਚਾਉਣਾ ਹੀ ਬੜਾ ਔਖਾ ਹੋਇਆ ਹੋਇਆ, ਤੁਹਾਡੇ ਮੂਹਰੇ ਹੀ ਹੈ ਜੀ ਕੀ ਹਾਲਾਤ ਹੋਏ ਹੋਏ ਨੇ।
ਬਿਲਕੁਲ। ਜਿਹੜੀ ਜਿਹੜੇ ਇੱਕ ਜਿਵੇਂ ਗੀਤਾਂ ਦੇ ਵਿੱਚ ਵੀ ਇੱਕ ਟਾਈਟਲ ਯੋਧਿਆਂ ਦੇ ਆ, ਮੈਨੂੰ ਲੱਗਦਾ ਇਹਨਾਂ ਲੋਕਾਂ ਦੇ ਲਈ ਖਾਸ ਕਰ ਆ ਜਿਹੜੇ ਇਸ ਇਸ ਸੰਘਰਸ਼ ਕਰਕੇ ਆਪਦੀ, ਕਿਉਂਕਿ ਇਸ ਏਰੀਏ ਤੇ ਸਦਾ ਹੀ ਮਾਰਾਂ ਰਹੀਆਂ ਨੇ, ਇਹ ਇੰਨੀ ਸੰਘਰਸ਼ ਕਰਕੇ ਆਪਦੀ ਜ਼ਿੰਦਗੀ ਬਤੀਤ ਕਰਦੇ ਨੇ।
ਦੇਖੋ, ਇਹ ਸੱਚੀ ਗੱਲ ਹੈ ਜੀ ਵੀ ਜਿਹੜੇ ਅਸੀਂ ਬੈਠੇ ਆ ਉੱਧਰ ਚੰਡੀਗੜ੍ਹ, ਮੋਹਾਲੀ ਹਨਾ, ਸਾਡੇ ਪਟਿਆਲੇ ਵਾਲਾ ਏਰੀਆ, ਪਟਿਆਲੇ ਫੇਰ ਹਜੇ ਆ ਜਾਂਦਾ ਹਨਾ ਜੀ, ਉੱਧਰੋਂ ਉਹ ਘੱਗਰ ਦਰਿਆ ਜਾਂਦਾ, ਉੱਥੇ ਫੇਰ ਵੀ ਹੜ੍ਹ ਆ ਜਾਂਦੇ ਨੇ ਬਈ।
ਬਿਲਕੁਲ, ਹਾਂ ਬਿਲਕੁਲ।
ਅਸੀਂ ਤਾਂ ਹਾਂਜੀ ਇੱਥੇ ਹਰ ਵਾਰ ਦਾ ਕੰਮ ਹੈ ਜੀ।
ਪਰ ਇਹ ਤਾਂ ਹਰ ਵਾਰੀ ਇੱਥੇ ਤਾਂ ਹਰ ਵਾਰੀ ਹੈ ਨਾ। ਹਾਂ।
ਤੇ ਮੇਰੀ ਤਾਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਇਹਦਾ ਪੱਕਾ ਹੱਲ ਕੋਈ ਕਰਨਾ ਚਾਹੀਦਾ ਜੀ।
ਹੂੰ
ਤੇ ਬਾਕੀ ਸਾਰੇ ਪੰਜਾਬ ਤੁਹਾਡੇ ਸਾਹਮਣੇ ਹੀ ਹੈ ਵੀ ਪੰਜਾਬ ਸਾਰਾ ਪੰਜਾਬ ਦੇ ਨਾਲ ਹੈ।
ਹੂੰ ਬਿਲਕੁਲ, ਪੰਜਾਬ ਨਾਲ ਪੰਜਾਬ ਹੀ ਖੜਾ।
ਕੋਈ ਹਾਂਜੀ, ਜਿੱਥੇ ਵੀ ਲੋੜ ਹੈ ਸਾਰੇ ਸਾਡੇ ਵੀਰ ਉਹਨਾਂ ਨੇ ਨਿਰਪੱਖ ਐਡ ਵਾਲੇ, ਖਾਲਸਾ ਐਡ ਵਾਲੇ, ਜਿੰਨੇ ਵੀ ਸੰਸਥਾਵਾਂ ਨੇ ਸਾਰੇ ਆਪਣੇ ਆਪਣੇ ਤੌਰ ਤੇ ਲੱਗੀਆਂ ਹੋਈਆਂ ਨੇ ਜੀ ਮਦਦ ਕਰਨ।
ਹੂੰ ਬਿਲਕੁਲ। ਹੂੰ ਹੂੰ ਜੀ ਜੀ ਜੀ। ਤਾਂ ਇਹ ਵੀ ਬਾਈ ਬੰਟੀ ਸਾਡੇ ਨਾਲ ਆ, ਮਤਲਬ ਸਾਨੂੰ ਇੱਥੋਂ ਤੱਕ ਪਹੁੰਚਾਉਣ ਵਾਲਿਆਂ ਦੇ ਵਿੱਚ ਇਹ ਇਹ ਵੀ ਬਾਈ ਆ। ਮਤਲਬ ਸਾਨੂੰ ਕਹਿ ਵੀ ਰਿਹਾ ਸੀ, ਕਹਿੰਦਾ ਕਿ ਹੁਣ ਕਿਸੇ ਨੇ ਮਤਲਬ ਟੈਨਸ਼ਨ ਨਾ ਮੰਨਿਓ ਇਸ ਚੀਜ਼ ਦੀ, ਪਰ ਅਸੀਂ ਤਾਂ ਕਿਉਂਕਿ ਇਹਨਾਂ ਚੀਜ਼ਾਂ ਨਾਲ ਕਿਹੜਾ ਨਿੱਤ ਵਿਚਰਦੇ ਆ, ਨਿੱਤ ਵਿਚਰਦੇ ਨੇ। ਬਾਈ ਹੋਰੇ ਖੁਦ ਇੱਥੋਂ ਤੱਕ ਪਹੁੰਚਾ ਕੇ ਲੈ। ਬਾਈ ਹਾਲਾਤ ਤੁਸੀਂ ਤਾਂ ਡੇਲੀ ਵਿਚਰ ਰਹੇ ਹੋ, ਕੀ ਹਾਲਾਤ ਸਾਰੇ ਏਰੀਏ ਦੀ ਕੀ ਲੱਗਦਾ ਸਾਨੂੰ ਜਿੱਥੇ ਪਤਾ ਲੱਗਦਾ ਚਲੋ ਉੱਥੇ ਪਹੁੰਚਦੇ ਆ, ਸਾਰੇ ਏਰੀਏ ਦੇ ਕੀ ਹਾਲਾਤ ਨੇ?
ਪਹਿਲਾਂ ਤਾਂ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ ਸਾਰਿਆਂ ਨੂੰ, ਤੇ ਮੈਂ ਧੰਨਵਾਦ ਕਰਦਾ ਬਾਈ ਗੁਰਤੇਜ ਸਿੰਘ ਦਾ ਹਨਾ। ਤੇ ਅੱਜ ਬਾਈ ਬਹੁਤ ਹੀ ਜ਼ਿਆਦਾ ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਬਹੁਤ ਖੁਸ਼ੀ ਵੀ ਹੋਈ, ਕਿਉਂਕਿ ਬਾਈ ਕਹਿੰਦੇ ਹੁੰਦੇ ਆ ਵੀ ਜਿਹੜੇ ਘਰ ਮੁਸੀਬਤ ਆਈ ਆ ਵੀ ਉਹ ਘਰ ਨੂੰ ਹੀ ਪਤਾ ਹੁੰਦਾ ਵੀ ਕਈ ਬੰਦੇ ਸੌਖੇ ਆ, ਚੱਲ ਆਪਦੇ ਘਰਾਂ ਦੇ ਵਿੱਚ ਬੈਠੇ ਆ, ਕੋਈ ਟੈਨਸ਼ਨ ਨਹੀਂ।
ਹੂੰ ਬਿਲਕੁਲ। ਹੂੰ ਹੂੰ
ਤੇ ਅੱਜ ਬਾਈ ਸਾਡੇ ਨਾਲ ਬਾਈ ਇਹੋ ਜਿਹੀ ਜਿਹੜੀ ਸਥਿ- ਸਥਿਤੀਆਂ ਦੇ ਵਿੱਚ ਸਾਡੇ ਨਾਲ ਵਿਚਰ ਰਿਹਾ, ਤੇ ਜਿਹੜਾ ਬਾਈ ਨੇ ਇੱਕ ਬਹੁਤ ਹੀ ਜ਼ਿਆਦਾ ਜਿਹੜਾ ਦਿਲ ਨੂੰ ਸਕੂਨ ਲੱਗੀ ਬਾਈ ਦੀ ਗੱਲ ਹੈ ਨਾ, ਉਹ ਇਹ ਕਹਿੰਦਾ ਆਪਾਂ ਦੁਖੀ ਪਰਿਵਾਰਾਂ ਦੇ ਨਾਲ ਖੜਨਾ ਵਾ।
ਹੂੰ ਹੂੰ
ਤੇ ਬਾਈ ਸਾਨੂੰ ਲਗਾਤਾਰ ਘੱਟੋ ਘੱਟ ਅੱਜ ਦਸ ਬਾਰਾਂ ਦਿਨ ਹੋ ਗਏ ਸੇਵਾ ਨਿਭਾਉਂਦਿਆਂ ਨੂੰ ਬਾਈ।
ਹੂੰ
ਜਦੋਂ ਝੋਨੇ ਵਿੱਚ ਦੀ ਲੰਘਦੇ ਆ ਸਾਡੇ ਇਦਾਂ ਪੈਰਾਂ ਦੇ ਲੱਤਾਂ ਦੇ ਵਿੱਚ ਐਂ ਲੱਗਦਾ ਜਿਵੇਂ ਕਿਸੇ ਨੇ ਬਲੇਟ ਮਾਰੇ ਹੋਣ।
ਹੂੰ
ਕਈ ਜਗ੍ਹਾ ਵੀਰੇ ਝੋਨਿਆਂ ਦੇ ਵਿੱਚ ਦੀ ਜਿਹੜੀ ਬੋਟ ਲੈ ਕੇ ਜਾਣੀ ਪੈਂਦੀ, ਜਿੱਥੇ ਬਈ ਪਾਣੀ ਉੱਚਾ ਵਾ, ਉਹ
ਹੂੰ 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 ਰੇਤਾ,
ਰੇਤਾ ਆ ਗਿਆ।
ਰੇਤਾ ਆ ਗਿਆ ਵੀ ਉੱਥੇ ਬੋਟ ਜਿਹੜੀ ਚੱਲਦੀ ਨਹੀਂ, ਫਿਰ ਸਾਨੂੰ ਇਦਾਂ ਖਿੱਚ ਕੇ ਲੈ ਕੇ ਜਾਣੀ ਪੈਂਦੀ।
ਹਾਂ ਹਾਂ ਹੂੰ
ਬਾਕੀ ਬਈ ਹਾਲਾਤ ਆ ਜਿਹੜੇ ਬਹੁਤ ਜ਼ਿਆਦਾ ਮਾੜੇ ਆ, ਪਰ ਕਈ ਪਰਿਵਾਰ ਇਦਾਂ ਦੇ ਆ ਘਰ ਵੀ ਢਹਿ ਗਏ, ਤੇ ਫਿਰ ਵੀ ਵਿਚਾਰੇ ਬਈ ਵਾਹਿਗੁਰੂ ਦੀ ਮਿਹਰ, ਉਹ ਕਹਿੰਦੇ ਵੀ ਚਲੋ ਜੋ ਕੁਛ ਹੋਣਾ ਉਹੀ ਹੋਣਾ ਹਨਾ, ਵੀ ਰੱਬ ਨੂੰ ਜੋ ਮਨਜ਼ੂਰ ਆ ਵੀ ਉਹੀ ਹੋਣਾ, ਵੀ ਉਹਦੇ ਭਾਣੇ 'ਚ ਹੀ ਅਸੀਂ ਖੁਸ਼ ਆ।
ਹੂੰ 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 ਬਿਲਕੁਲ।
ਤੇ ਕਈ ਹਾਲਾਤ ਵਿਚਾਰੇ ਮਾੜੇ ਜਿਨ੍ਹਾਂ ਦੇ ਬਾਹਲੇ, ਉਹ ਰੋ ਵੀ ਰਹੇ ਆ, ਵੀਡੀਓ ਵੀ ਦੇਖਦੇ ਆ, ਘਰ ਢਹਿ ਗਏ।
ਹੂੰ ਹੂੰ
ਲੋਕ ਆਪਣੇ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ ਜੀ
ਹਾਂਜੀ
ਹਾਂ
ਵਿਚਾਰੇ।
ਹਾਂਜੀ ਹਾਂਜੀ, ਇਹੀ ਚੀਜ਼ ਆ।
ਫੇਰ ਵੀ ਇੰਨਾ ਪਾਣੀ ਭਰਿਆ ਹੋਇਆ, ਤੁਸੀਂ ਦੇਖ ਸਕਦੇ ਹੋ ਉੱਧਰ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ, ਫਿਰ ਵੀ ਉਹ ਕਹਿੰਦੇ ਵੀ ਘਰ।
ਹੂੰ ਫਿਰ ਵੀ ਘਰ ਨਹੀਂ ਕਹਿੰਦੇ ਵੀ ਯਾਰ ਇਹੀ ਸਾਡੇ ਕੋਲੇ, ਜੇ ਇਹ ਛੱਡਤਾ ਫਿਰ ਕੀ ਰਹਿ ਜੂ।
ਤੇ ਗੱਲ ਹੈ ਵੀ ਸੱਚੀ ਹੈ, ਤੁਸੀਂ ਆਪ ਸੋਚ ਕੇ ਦੇਖੋ, ਜੇ ਸਾਡੇ ਘਰ 'ਚ ਇੰਨਾ ਇੰਨਾ ਪਾਣੀ ਆ ਜੇ, ਸਾਡਾ ਸਾਰਾ ਸਮਾਨ, ਕਾਗਜ਼ ਪੱਤਰ ਜੋ ਵੀ ਜੋੜਿਆ ਹੁੰਦਾ, ਗਹਿਣਾ ਗੱਟਾ ਜੋ ਵੀ ਜੋੜਿਆ ਹੁੰਦਾ ਸਾਰਾ ਕੁਝ ਪਾਣੀ 'ਚ ਹੈ ਇਸ ਟਾਈਮ।
ਹੂੰ
ਉਹ ਕਿੰਨਾ ਔਖੀ ਲਾਈਫ ਹੈ ਤੁਹਾਡੇ ਮੂਹਰੇ ਹੈ ਜੀ।
ਕਲਾਕਾਰੀ ਤਾਂ ਇੱਕ ਕਿੱਤਾ ਉਹ ਤਾਂ ਹੈ ਹੀ ਹੈ, ਪਰ ਮੈਨੂੰ ਲੱਗਦਾ ਆਪਦਾ ਪੰਜਾਬ ਉਸ ਤੋਂ ਪਹਿਲਾਂ ਤਾਂ ਪੰਜਾਬ ਕਿ ਜਿਹਨੇ ਇੰਨੇ ਜੋਗਾ ਕੀਤਾ।
ਮੇਰਾ ਮੰਨਣਾ ਤਾਂ ਇਹੀ ਹੈ ਜੀ ਬਈ ਕਿਤੇ ਵੀ ਕਿਸੇ ਨਾਲ ਵੀ, ਉਹ ਪੰਜਾਬ 'ਚ ਹੀ ਨਹੀਂ, ਜੇ ਬਾਹਰ ਕਿਤੇ ਹਰਿਆਣੇ 'ਚ ਵੀ, ਕੇਰਲਾ 'ਚ ਵੀ, ਕਿਤੇ ਵੀ ਲੋੜ ਹੈ ਤਾਂ ਪੰਜਾਬੀ ਖੜਦੇ ਹੀ ਨੇ, ਤੇ ਅਸੀਂ ਅੱਜ ਵੀ ਖੜੇ ਹਾਂ ਪੰਜਾਬ ਲਈ, ਤਾਂ ਫਿਰ ਕਿਉਂ ਨਹੀਂ ਖੜਾਂਗੇ, ਖੜੇ ਹਾਂ ਜੀ।
ਇਹ ਇਹ ਹਾਲਾਤ ਨੇ ਤਾਂ ਬਾਈ ਹੋਰੇ ਨਿਰਪੱਖ ਤੋਂ ਬਾਈ ਹੋਰਾਂ ਦੇ ਨਾਲ ਵੀ ਜਿਹੜੇ ਗੱਲਬਾਤ ਕਰਾਂਗੇ। ਇਹ ਹਾਲਾਤ ਬਾਈ ਤੁਸੀਂ ਅੱਜ ਜਿਹੜੇ ਆ ਦੇਖ ਰਹੇ ਹੋ, ਤੁਸੀਂ ਇਹ ਇਹ ਜਿਹੜੇ ਹਾਲਾਤ ਇਹਨਾਂ ਦੇ ਵਿੱਚ ਅੱਜ ਪਹੁੰਚੇ ਹੋ, ਕਿ ਮਤਲਬ ਮੈਨੂੰ ਲੱਗਦਾ ਵੀ ਸ਼ਾਇਦ ਜ਼ਿੰਦਗੀ ਇਹ ਲੱਗਦੀ ਨੂੰ ਵੀ ਯਾਰ ਇਹ ਲੋਕ ਕਿਵੇਂ ਜਿਉਂਦੇ ਹੋਣਗੇ।
ਬਾਈ ਸੀਰੀਅਸਲੀ ਯਾਰ, ਕਦੋਂ ਅਸੀਂ ਜਦੋਂ ਕੁਝ ਵੀ ਦੇਖਦੇ ਹਾਂ, ਮਤਲਬ ਆਪਦਾ ਵੀ ਨੁਕਸਾਨ ਹੁੰਦਾ ਦੇਖਦੇ ਹਾਂ, ਨਹੀਂ ਦੇਖ ਹੁੰਦਾ ਯਾਰ ਬਾਈ, ਸੱਚੀ ਬਹੁਤ ਹੌਸਲਾ ਹੈ, ਚੜ੍ਹਦੀ ਕਲਾ ਵਾਲੀ ਗੱਲ ਆ ਬਾਈ ਆਹ ਤਾਂ ਸਿਰਫ ਪੰਜਾਬ ਦੀ ਕਿ ਬਈ ਇਹ ਸਾਰੇ ਚੜ੍ਹਦੀ ਕਲਾ 'ਚ ਨੇ ਕਿ ਜੇ ਐਡਾ ਨੁਕਸਾਨ ਜਰ ਕੇ ਵੀ ਅਗਲੇ ਘਰਾਂ 'ਚ ਬੈਠੇ ਨੇ, ਠੀਕ ਹੈ, ਜਿਹੜੇ ਹੁਣ ਆਪਦੇ ਘਰਾਂ 'ਚ ਬੈਠੇ ਆ, ਜਿਹੜੇ ਇੱਥੇ ਨਹੀਂ ਆ ਸਕਦੇ ਉਹਨਾਂ ਵਾਸਤੇ ਲਾਹਨਤਾਂ ਵੀਰੇ, ਜਿਹੜੇ ਇਹ ਉਰੇ ਬੈਠੇ ਨੇ ਇਹਨਾਂ ਵਾਸਤੇ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ।
ਤੇ ਆਪਾਂ ਅਰਦਾਸ ਕਰਦੇ ਆ ਬਾਈ, ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਬਾਬਾ ਸਾਡੇ ਪੰਜਾਬ ਨੂੰ ਬਸ।
ਬਾਈ ਹੁਣੀ ਨਾ ਇਹ ਡਿਊਟੀ 'ਚ ਆ, ਇਹਨਾਂ ਦਾ ਪਿੰਡ ਚੰਡੀਗੜ੍ਹ 'ਚ ਆਉਂਦਾ ਪਿੰਡ। ਬਾਈ ਆਂਦਾ ਅਸੀਂ ਬੈਠੇ ਚੰਡੀਗੜ੍ਹ 'ਚ ਆ, ਪਰ ਸਾਡੀਆਂ ਜੜ੍ਹਾਂ ਪੰਜਾਬ 'ਚ ਆ। ਮੈਂ ਬਾਈ ਹੁਣਾਂ ਨੂੰ ਦੱਸਣਾ ਚਾਹੁੰਦਾ, ਚੰਡੀਗੜ੍ਹ ਵੀ ਪੰਜਾਬ ਦਾ ਹੀ ਆ।
ਹਾਂ ਬਾਈ,
ਚੰਡੀਗੜ੍ਹ ਵੀ ਪੰਜਾਬ ਦਾ ਹੀ ਆ।
ਹਾਂ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ ਅੱਜ, ਸਾਡੀਆਂ ਫਰਦਾਂ ਮੇਰੇ ਦਾਦੇ ਦੀ ਜਿਹੜੀ ਵਸੀਅਤ ਆ ਉਹ ਵੀ ਪੰਜਾਬੀ 'ਚ ਆ, ਸਾਡੀਆਂ ਫਰਦਾਂ ਵੀ ਪੰਜਾਬੀ 'ਚ ਨੇ, ਠੀਕ ਹੈ, ਤੇ ਪੰਜਾਬ ਦਾ ਹੱਕ ਵੀ ਚੰਡੀਗੜ੍ਹ ਪੰਜਾਬ ਦਾ ਹੀ ਆ।
ਹਾਂ, ਬਿਲਕੁਲ। ਬਾਈ ਉਰੇ ਵੀ ਨਿਰਪੱਖ। ਹਾਂ ਬਾਈ ਜੀ, ਮਤਲਬ ਆਹ ਹਾਲਾਤਾਂ 'ਚ ਦੇਖ ਕੇ ਤਾਂ ਇੱਕ ਨਹੀਂ ਕਿ ਜ਼ਿੰਦਗੀ ਜਿਹੜੀ ਅਸੀਂ ਸ਼ਾਇਦ ਕਿਤੇ ਫਿਲਮਾਂ 'ਚ ਦੇਖਦੇ ਸੀ ਵੀ ਐਂ ਵੀ ਲੋਕ ਹੁੰਦੇ ਆ, ਵੀ ਐਂ ਵੀ ਲੋਕ ਜਾਂਦੇ, ਪਰ ਅੱਜ ਆਉਣਾ ਇੱਥੋਂ ਇੱਥੋਂ ਤੱਕ ਆਉਣਾ, ਜੇ ਮੋਟਰਸਾਈਕਲ ਤੇ ਆਉਣਾ ਮਤਲਬ ਤਕਰੀਬਨ ਤਿੰਨ ਕੁ ਮਿੰਟ ਲੱਗਦੇ ਨੇ, ਸਾਨੂੰ ਆਉਣ ਤੇ ਪਤਾ ਨਹੀਂ ਕਿੰਨਾ ਸਮਾਂ ਲੱਗ ਗਿਆ। ਮਤਲਬ ਇਹ ਲੋਕ ਤਾਂ ਡੇਲੀ ਰੋਜ਼ਾਨਾ ਹੀ ਜ਼ਿੰਦਗੀ ਜਿਉਂਦੇ ਨੇ।
ਅਸਲ 'ਚ ਨਾ ਜਿਵੇਂ ਇੱਕ ਕਹਾਵਤ ਹੈਗੀ ਆ ਕਿ ਜ਼ਿੰਦਗੀ ਨੂੰ ਜਦੋਂ ਜੀਣਾ ਤੇ ਮਾਰਨਾ ਬੜੀਆਂ ਅਲੱਗ-ਅਲੱਗ ਗੱਲਾਂ ਨੇ, ਹਨਾ, ਤੇ ਇਹ ਜ਼ਿੰਦਗੀ ਇੱਕ ਜਿਵੇਂ ਮਾਣਨ ਵਾਲੀ ਗੱਲ ਖਤਮ ਹੋ ਜਾਂਦੀ ਆ ਜਦੋਂ ਇਦਾਂ ਦੇ ਹਾਲਾਤ ਬਣਦੇ ਨੇ। ਤੇ ਅਸੀਂ ਨਿਰਪੱਖ ਖੇਡ ਵੱਲੋਂ ਜਦੋਂ ਜਦੋਂ ਵੀ ਇਦਾਂ ਦੀ ਕੋਈ ਕੁਦਰਤੀ ਆਫਤ ਕਿਤੇ ਵੀ ਹੁੰਦੀ ਆ ਤਾਂ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਮਨੁੱਖਤਾ ਦੀ ਸੇਵਾ ਦੇ ਲਈ ਸਭ ਤੋਂ ਪਹਿਲੇ ਜਿਹੜੇ ਸਤਰ ਦੇ ਉੱਪਰ ਨਿਕਲਿਆ ਜਾਵੇ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹਾਲਾਤ ਇਦਾਂ ਦੇ ਬਣੇ, ਉਸ ਸਮੇਂ ਵੀ ਸਾਡੀ ਟੀਮ ਨੇ ਹਰ ਪਾਸੇ ਜਾ ਕੇ ਜਿਹੜੀ ਸੇਵਾ ਨਿਭਾਈ। ਤੇ ਹੁਣ ਜਦੋਂ ਇਹ ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਪਾਣੀ ਜਿਵੇਂ ਕਹਿ ਦੋ ਨਾ ਵੀ ਮੀਂਹ ਦਾ ਪਾਣੀ ਨਹੀਂ ਇਹ, ਇਹ ਪਾਣੀ ਤਾਂ ਇੱਕ ਜਿਵੇਂ ਪੰਜਾਬ ਨੂੰ ਨਾ ਮਾਰੂ ਪਾਣੀ ਇਸ ਟਾਈਮ ਦਿਆ ਜਾ ਰਿਹਾ ਆ, ਮੈਨ ਮੇਡ ਪਾਣੀ ਕਹਿ ਸਕਦੇ ਆ ਆਪਾਂ। ਇਹ ਸਿਚੁਏਸ਼ਨ ਇਹ ਮੈਨ ਮੇਡ ਆ ਜਿਹੜੀ ਹੁਣ ਬਣੀ ਬਣ ਰਹੀ ਆ ਜਾਂ ਜਿਹੜੀ ਬਣਾਈ ਜਾ ਰਹੀ ਆ। ਤੇ ਹੁਣ ਪਿਛਲੇ ਦਿਨਾਂ 'ਚ ਆਪਾਂ ਸੁਲਤਾਨਪੁਰ ਲੋਧੀ ਸੀਗੇ, ਸੁਲਤਾਨਪੁਰ ਲੋਧੀ ਦਾ ਜਿਹੜਾ ਏਰੀਆ ਉੱਥੇ ਬੜੇ ਪਰਿਵਾਰ ਨੇ ਜਿਹਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢ ਰਹੇ ਆ।
ਤਾਂ ਹੁਣ ਇਹ ਜਿਹੜਾ ਫਿਰੋਜ਼ਪੁਰ ਦਾ ਏਰੀਆ, ਉਧਰ ਮੱਲਾਂ ਵਾਲੇ ਜਿਹੜਾ ਬੰਦ ਤੋਂ ਆਪਾਂ ਉੱਥੇ ਵੀ ਸਾਡੀ ਸੀ ਟੀਮ ਲੱਗੀ ਹੋਈ ਆ। ਉਸ ਤੋਂ ਇਲਾਵਾ ਜਿਵੇਂ ਡੇਰਾ ਬਾਬਾ ਨਾਨਕ ਦਾ ਏਰੀਆ ਹੈਗਾ, ਉੱਥੇ ਵੀ ਸਾਡੀ ਟੀਮਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ। ਤੇ ਹੁਣ ਪਰਿਵਾਰਾਂ ਨੂੰ ਜਿਵੇਂ Gurtaj ਬਾਈ ਵੀ ਦੱਸ ਰਿਹਾ ਸੀਗਾ ਕਿ ਲੋਕ ਆਪਣੇ ਘਰ ਛੱਡਣ ਨੂੰ ਮਜਬੂਰ ਨੇ, ਜਾਂ ਜਿਵੇਂ ਕਹਿ ਦੋ ਵੀ ਕੁਛ ਨੇ ਜਿਹੜੇ ਘਰ ਛੱਡਣ ਨੂੰ ਤਿਆਰ ਨਹੀਂ। ਜਿਹੜੇ ਮਜਬੂਰ ਨੇ ਉਹ ਮਜਬੂਰੀਆਂ ਨਾਲ ਛੱਡ ਰਹੇ ਨੇ, ਬਟ ਜਿਹੜੇ ਤਿਆਰ ਨਹੀਂ ਉਹਨਾਂ ਦੇ ਪਿੱਛੇ ਵੀ ਬੜਾ ਇੱਕ ਰੀਜ਼ਨ ਆ, ਕਿਉਂਕਿ ਘਰ ਇੱਕ ਇੱਦਾਂ ਦੀ ਚੀਜ਼ ਆ ਵੀ ਜਿਵੇਂ ਕਹਿ ਦੋ ਨਾ ਵੀ ਬੰਦੇ ਨੂੰ ਮੌਤ ਛੇਤੀ ਆ ਜਾਂਦੀ ਆ, ਪਰ ਘਰ ਛੱਡਣਾ ਬਹੁਤ ਔਖਾ ਆ। ਘਰ ਛੱਡਣਾ ਤਾਂ ਬੰਦੇ ਦੀ ਮਿਹਨਤ ਨਾਲ ਬਣਾਇਆ ਹੋਇਆ ਹਨਾ, ਉਹਨੂੰ ਛੱਡਣਾ ਤੇ ਉਹ ਇੱਕ ਇੱਕ ਇੱਟ ਬੰਦੇ ਨੇ ਆਪਣੇ ਪਿਆਰ ਨਾਲ ਲਾਈ ਹੁੰਦੀ ਆ। ਸੋ ਹਾਲਾਤ ਪੰਜਾਬ ਦੇ ਇਦਾਂ ਦੇ ਨੇ ਵੀ ਅਸੀਂ ਤਾਂ ਪਰਮਾਤਮਾ ਨੂੰ ਇਹੀ ਬੇਨਤੀ ਅਰਦਾਸ ਕਰਦੇ ਹਾਂ ਕਿ ਜਿੰਨੀ ਛੇਤੀ ਹੋਵੇ ਉਨੀ ਛੇਤੀ ਇਹ ਜਿਹੜੇ ਹਾਲਾਤ ਆ ਸਹੀ ਹੋਣ। ਜਦੋਂ ਤੱਕ ਪੰਜਾਬ ਨੂੰ, ਪੰਜਾਬ ਵਾਸੀ ਨੂੰ ਕਿਤੇ ਵੀ ਸਾਡੀ ਲੋੜ ਪੈਂਦੀ ਆ, ਉੱਥੇ ਉੱਥੇ ਨਿਰਪੱਖ ਖੇਡ ਦੀਆਂ ਟੀਮਾਂ ਤੇ ਨਿਰਪੱਖ ਖੇਡ ਦੀ ਸੇਵਾ ਉਹ ਹਮੇਸ਼ਾ ਖੜੀ ਆ ਉੱਥੇ, ਤੇ ਮਰਦੇ ਦਮ ਤੱਕ ਖੜੀ ਆ। ਜਦੋਂ ਤੱਕ ਜਿਉਂਦੇ ਰਹਾਂਗੇ ਪੰਜਾਬ ਦੀ ਮਨੁੱਖਤਾ ਦੀ ਜਿਹੜੀ ਸੇਵਾ ਦੇ ਲਈ ਕਾਰਜ ਜਿਹੜੇ ਆ ਕਰਦੇ ਰਹਾਂਗੇ।
ਲੱਗਦਾ ਵੀ ਵੀ ਸੰਸਥਾਵਾਂ ਹੀ ਨੇ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਬਚਾਉਂਗੇ। ਇੱਥੋਂ ਤੱਕ ਮੈਨੂੰ ਨਹੀਂ ਲੱਗਦਾ ਕੋਈ ਸਰਕਾਰੀ ਸਹਾਇਤਾ ਇਹਨਾਂ ਲੋਕਾਂ ਤੱਕ ਇੱਥੋਂ ਤੱਕ ਪਹੁੰਚੀ ਹੋਊਗੀ। ਜੇਕਰ ਸੰਸਥਾਵਾਂ ਨਾ ਹੁੰਦੀਆਂ ਤਾਂ ਇਹਨਾਂ ਲੋਕਾਂ ਦਾ ਵੀ ਕੀ ਹੁੰਦਾ?
ਅਸਲ 'ਚ ਨਾ ਵੀਰ, ਜਿਹੜੇ ਜਿਵੇਂ ਅਸੀਂ ਕਹਿੰਦੇ ਆ ਵੀ ਜਿਹੜੀ ਸਰਕਾਰਾਂ ਉੱਥੇ ਤੱਕ ਜਾਂਦੀਆਂ ਜਿੱਥੇ ਤੱਕ ਕਾਰ ਜਾਵੇ, ਕਿਉਂਕਿ ਸਰਕਾਰ ਜਾਂ ਨੁਮਾਇੰਦੇ ਅਫਸਰ ਇਹ ਕਾਰਾਂ ਦੇ ਬੰਦੇ ਨੇ, ਅਸੀਂ ਹੈਗੇ ਆ ਪੈਦਲ ਵਾਲੇ ਬੰਦੇ। ਸਾਡੀ ਤਾਂ ਹੁਣ ਤੁਸੀਂ ਦੇਖਿਆ ਬੋਟ ਨਹੀਂ ਚੱਲ ਰਹੀ ਸੀਗੀ, ਆਪਾਂ ਬੋਟ ਤੋਂ ਥੱਲੇ ਉਤਰ ਕੇ ਗਲੇ ਗਲੇ ਤੱਕ ਪਾਣੀ ਆ, ਉੱਥੇ ਬੋਟ ਨੂੰ ਖਿੱਚ ਕੇ ਲੈ ਕੇ ਜਾ ਰਹੇ ਆ। ਇਹ ਕੋਈ ਸਾਡਾ ਕੋਈ ਇਵੇਂ ਨਹੀਂ ਹੈਗਾ ਕਿ ਸਾਨੂੰ ਇਹ ਚੀਜ਼ਾਂ ਦਾ ਸ਼ੌਂਕ ਆ ਜਾਂ ਕੁਛ ਆ, ਸਾਨੂੰ ਇਹ ਹੁੰਦਾ ਕਿ ਇਹ ਸੇਵਾ ਆ, ਸਾਡੇ ਲੋਕਾਂ ਨੂੰ ਸਾਡੀ ਲੋੜ ਆ। ਹੁਣ ਸਾਡਾ ਅਸੀਂ ਮੋਹਾਲੀ ਤੋਂ ਆਏ ਹੋਏ ਆ, ਮੈਂ ਮੋਹਾਲੀ ਤੋਂ, ਸਾਡੀ ਟੀਮ ਆ ਜਿਹੜੀ ਇਹ ਸਾਡਾ ਹੈੱਡ ਆਫਿਸ ਮੋਹਾਲੀ ਆ। ਹੁਣ ਮੋਹਾਲੀ ਤੋਂ ਫਿਰੋਜ਼ਪੁਰ ਦਾ ਜਿਹੜਾ ਏਰੀਆ ਬਾਟ ਬਹੁਤ ਲੰਬੀ ਆ, ਢਾਈ ਤਿੰਨ ਸੌ ਕਿਲੋਮੀਟਰ ਆ, ਬਟ ਢਾਈ ਤਿੰਨ ਸੌ ਕਿਲੋਮੀਟਰ ਸਾਡਾ ਜਿਹੜਾ ਫਰਜ਼ ਆ ਉਹ ਸਾਨੂੰ ਇੱਥੇ ਤੱਕ ਲੈ ਕੇ ਆਇਆ ਕਿ ਸਾਡਾ ਫਰਜ਼ ਸਾਨੂੰ ਜਿਹੜਾ ਪਿੱਛੇ ਹੋਣ ਨਹੀਂ ਦਿੰਦਾ। ਹੁਣ ਸਰਕਾਰਾਂ ਤਾਂ ਪਿੱਛੇ ਹਟ ਕੇ ਕਹਿ ਦੇਣਗੀਆਂ ਜੀ ਹਲੇ ਜੀ ਮਾਲੀ ਹਾਲਤ ਠੀਕ ਨਹੀਂ, ਹਲੇ ਰਸਤੇ ਠੀਕ ਨਹੀਂ, ਪਹੁੰਚਾਂਗੇ, ਬਟ ਇਹ ਗੱਲ ਅਸੀਂ ਨਹੀਂ ਨਾ ਕਹਿ ਸਕਦੇ। ਸਾਨੂੰ ਤਾਂ ਇਹ ਆ ਵੀ ਜਿੱਥੇ ਤੱਕ ਪਰਮਾਤਮਾ ਸਾਨੂੰ ਪਹੁੰਚਦਾ ਕਰੂਗਾ ਉੱਥੇ ਤੱਕ ਆਪਾਂ ਕੋਸ਼ਿਸ਼ ਕਰਕੇ ਜ਼ਰੂਰ ਪਹੁੰਚਾਂਗੇ, ਤੇ ਜਿਹੜੀ ਮਦਦ ਆ ਉਹ ਹਰ ਇੱਕ ਚਿਹਰੇ ਤੱਕ, ਹਰ ਇੱਕ ਜਿਵੇਂ ਕਹਿੰਦੇ ਨਾ ਰੋਟੀ ਆ ਜਿਹੜੀ ਉਹ ਹਰ ਇੱਕ ਢਿੱਡ ਤੱਕ ਪਹੁੰਚਦੀ ਕਰਾਂਗੇ
ਜੀ। ਤਾਂ ਇਹ ਹਾਲਾਤ ਇੱਕ ਵਾਰੀ ਜ਼ਰੂਰ, ਇੱਕ ਵਾਰੀ ਨਿਗਾਹ ਜ਼ਰੂਰ ਸਾਰੇ ਹਾਲਾਤਾਂ ਤੇ ਮਰਵਾ ਦਿਓ ਕਿ ਜਿੱਥੇ ਅਸੀਂ ਖੜ੍ਹੇ ਹਾਂ ਚਾਰੋਂ ਪਾਸੇ ਚਾਰੋਂ ਪਾਸੇ ਇੱਥੇ ਪਾਣੀ ਆ। ਇੱਥੇ ਤੱਕ ਬੋਟ ਦਾ ਪਹੁੰਚਣਾ ਵੀ ਬਹੁਤ ਮੁਸ਼ਕਲ ਹੈ, ਕਿਉਂਕਿ ਜਦੋਂ ਬੋਟ ਕਹਿੰਦੇ ਨੇ ਕਿ ਪਾਣੀ ਆ ਗਿਆ ਤਾਂ ਉੱਥੇ ਬੋਟ ਦੇ ਰਾਹੀਂ ਸਭ ਕੁਝ ਪਹੁੰਚ ਜਾਂਦਾ, ਪਰ ਇੱਥੇ ਤੱਕ ਬੋਟ ਦਾ ਪਹੁੰਚਣਾ ਵੀ ਬਹੁਤ ਮੁਸ਼ਕਿਲ ਆ। ਉੱਥੇ ਤੱਕ ਇਹ ਲੋਕ ਜਿਹੜੇ ਨੇ, ਸੰਸਥਾਵਾਂ ਜਿਹੜੀਆਂ ਨੇ ਉਹ ਰਾਸ਼ਨ ਪਹੁੰਚਾ ਰਹੀਆਂ ਤਾਂ ਜੋ ਇਹਨਾਂ ਲੋਕਾਂ ਦਾ ਗੁਜ਼ਰ ਬਸਰ ਚੱਲ ਸਕੇ।